Waheguru ji ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਖਾਲਸਾ ਜੀ, ਜਦੋਂ ਵੀ ਬੰਦਾ ਸਵੇਰੇ ਉੱਠਦਾ ਹੈ, ਉਸ ਨੂੰ ਪਰਮਾਤਮਾ ਦਾ ਇੱਕ ਵਾਰ ਸ਼ੁਕਰਾਨਾ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਉਸ ਦੇ ਸ਼ੁਕਰਾਨੇ ਤੋਂ ਬਿਨਾਂ ਇਸ ਦੁਨੀਆ 'ਤੇ ਆਇਆ ਹੀ ਵਿਫਲ ਹੈ, ਜੀਵਨ ਹੀ ਵਿਫਲ ਹੈ। ਕਿਉਂਕਿ ਜਿਸ ਪਰਮਾਤਮਾ ਨੇ ਸਾਨੂੰ ਜੀਵਨ ਦਿੱਤਾ ਹੈ, ਜੇ ਅਸੀਂ ਉੱਠ ਕੇ ਉਸਦਾ ਸ਼ੁਕਰਾਨਾ ਹੀ ਨਹੀਂ ਕੀਤਾ ਤਾਂ ਫਿਰ ਸਾਡਾ ਦੁਨੀਆ 'ਤੇ ਆਉਣ ਦਾ ਕੀ ਫਾਇਦਾ? ਇਸ ਕਰਕੇ ਜਦੋਂ ਅਸੀਂ ਸਵੇਰੇ ਸਾਡੀ ਅੱਖ ਖੁੱਲ੍ਹਦੀ ਹੈ ਨਾ, ਤਾਂ ਖਾਲਸਾ ਜੀ ਵਾਹਿਗੁਰੂ ਦਾ ਸ਼ੁਕਰਾਨਾ ਜ਼ਰੂਰ ਕਰਨਾ ਚਾਹੀਦਾ ਹੈ। ਅਤੇ ਵਾਹਿਗੁਰੂ ਸਾਨੂੰ ਹਮੇਸ਼ਾ ਇਹੀ ਇੰਤਜ਼ਾਰੀ ਵਿੱਚ ਹੁੰਦਾ ਹੈ ਕਿ ਕਦੋਂ ਮੇਰਾ ਸਿੱਖ ਆਵੇ ਅਤੇ ਕਦੋਂ ਮੇਰੇ ਤੋਂ ਦਿੱਤੀ ਹੋਈ ਦਾਤ ਲਵੇ, ਕਿਉਂਕਿ ਵਾਹਿਗੁਰੂ ਦੇ ਖਜ਼ਾਨੇ 'ਚ ਕੋਈ ਕਮੀ ਨਹੀਂ ਆ। ਅਸੀਂ ਜੋ ਮੰਗਦੇ ਹਾਂ ਉਹ ਛੇਤੀ ਹੀ ਪੂਰਾ ਹੋ ਜਾਂਦਾ ਹੈ। ਅਸੀਂ ਜੋ ਵੀ ਮੰਗਦੇ ਹਾਂ ਉਹ ਜਲਦੀ ਪੂਰਾ ਹੋ ਜਾਵੇ। ਇਸ ਕਰਕੇ ਸਵੇਰੇ ਤੁਸੀਂ ਉੱਠ ਜਾਓ, ਸਵੇਰੇ ਸਾਝਰੇ ਉੱਠੋ, ਪਾਠ ਕਰੋ, ਵਾਹਿਗੁਰੂ ਦਾ ਸ਼ੁਕਰਾਨਾ ਕਰੋ। ਜਦੋਂ ਅਸੀਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਾਂ ਨਾ, ਤਾਂ ਵਾਹਿਗੁਰੂ ਦੀ ਮਿਹਰ ਸਾਡੇ 'ਤੇ ਹੁੰਦੀ ਹੈ। ਸਾਡੇ ਕਈ ਤਰ੍ਹਾਂ ਕਈ ਕਈ ਚਿਰਾਂ ਦੇ ਜਿਹੜੇ ਕੰਮ ਵੀ ਰੁਕੇ ਹੁੰਦੇ ਹਨ ਨਾ, ਉਹ ਵੀ ਛੇਤੀ ਹੁੰਦੇ ਹਨ। ਇਸ ਕਰਕੇ ਜਿਹੜਾ ਵਾਹਿਗੁਰੂ ਹੈ ਨਾ, ਇਸ ਨੇ ਹੀ ਸਾਰਾ ਜੰਤ ਜੀਵ ਜੰਤ ਉਪਾਇਆ ਹੈ, ਇਸ ਨੇ ਹੀ ਸਭ ਕੁਝ ਕੀਤਾ ਹੈ। ਬੀਜਿਆ ਬੀਜਣਾ ਕਦੋਂ ਹੈ, ਵੱਢਣਾ ਕਦੋਂ ਹੈ, ਇਹ ਪੂਰਾ ਲੇਖਿਆ ਜੋਖਿਆ ਪਰਮਾਤਮਾ ਦੇ ਹੱਥ ਹੁੰਦਾ ਹੈ। ਇਸ ਨੂੰ ਕੋਈ ਵੀ ਆਪਣੀ ਮਰਜ਼ੀ ਨਾਲ ਕੁਝ ਨਹੀਂ ਕਰ ਸਕਦਾ। ਜਿਵੇਂ ਜੇ ਕਣਕ ਬੀਜੀ ਹੈ ਤਾਂ ਸਮਾਂ ਆਉਣ 'ਤੇ ਪੱਕੇਗੀ ਅਤੇ ਉਸ ਤੋਂ ਬਾਅਦ ਹੀ ਵੱਢੀ ਜਾਏਗੀ। ਅਤੇ ਜੇ ਚੌਲ ਬੀਜੇ ਹਨ ਨਾ, ਜੇ ਧਾਨ ਬੀਜੇ ਹਨ ਤਾਂ ਉਹ ਵੀ ਐਵੇਂ ਹੀ ਹੋਣਾ ਹੈ। ਆਪੋ ਆਪਣੀ ਵਾਰੀ ਹੁੰਦੀ ਹੈ ਵੀ ਚੌਲ ਬੀਜਣੇ ਹੁਣ ਹੁਣ ਛੇ ਮਹੀਨਿਆਂ ਵਿੱਚ ਅਤੇ ਬਾਅਦ ਵਿੱਚ ਕਣਕ ਬੀਜਣੀ ਹੈ। ਇਸੇ ਤਰ੍ਹਾਂ ਮਨੁੱਖ ਹੈ, ਮਨੁੱਖ ਨੂੰ ਵੀ ਆਪਣਾ ਇਸੇ ਤਰ੍ਹਾਂ ਦਾ ਰੁਤਬਾ ਬਣਾਉਣਾ ਚਾਹੀਦਾ ਹੈ ਕਿ ਮੈਂ ਸਵੇਰੇ ਹੁਣ ਉੱਠ ਗਿਆ ਹਾਂ, ਹੁਣ ਮੈਂ ਦਿਨ ਦੇ ਕੰਮ ਕਾਜ ਕਰ ਲਏ ਨੇ, ਹੁਣ ਮੈਨੂੰ ਪਰਮਾਤਮਾ ਨੂੰ ਕਿੰਨਾ ਕੁ ਟਾਈਮ ਦੇਣਾ ਚਾਹੀਦਾ ਹੈ। ਕਿਉਂਕਿ ਇਹ ਪਰਮਾਤਮਾ ਹੀ ਹੈ ਜਿਸ ਨੇ ਸਭ ਕੁਝ ਕੀਤਾ ਹੈ ਅਤੇ ਕਰਨਾ ਹੈ। ਸਭ ਦੀ ਦੁਖੀਆਂ ਨੂੰ ਦੁੱਖ ਦੂਰ ਕਰਨ ਲਈ, ਖੁਸ਼ੀਆਂ ਝੋਲੀ ਪਾਉਣ ਲਈ, ਹਰ ਇੱਕ ਦੀ ਜਿਹੜੀ ਮਨੋਕਾਮਨਾ ਨਾ ਪਰਮਾਤਮਾ ਹੀ ਪੂਰੀ ਕਰਦਾ ਹੈ। ਪਰ ਅਸੀਂ ਜਿਹੜੇ ਵਿਅਕਤੀ ਹੈ ਨਾ, ਅਸੀਂ ਪਰਮਾਤਮਾ ਦਾ ਸ਼ੁਕਰਾਨਾ ਕਿਸੇ ਤਰ੍ਹਾਂ ਨਹੀਂ ਕਰਦੇ। ਅਸੀਂ ਹਮੇਸ਼ਾ ਸ਼ੁਕਰਾਨਾ ਨਹੀਂ ਕਰਦੇ ਪਰਮਾਤਮਾ ਦਾ ਕਿ ਵਾਹਿਗੁਰੂ ਸ਼ੁਕਰ ਹੈ, ਵਾਹਿਗੁਰੂ ਸ਼ੁਕਰ ਹੈ ਤੇਰਾ ਕਿ ਸਾਨੂੰ ਠੀਕ ਤੰਦਰੁਸਤ ਹਾਂ, ਵਾਹਿਗੁਰੂ ਸ਼ੁਕਰ ਹੈ ਸਾਨੂੰ ਕੋਈ ਬਿਮਾਰੀ ਨਹੀਂ, ਵਾਹਿਗੁਰੂ ਸ਼ੁਕਰ ਹੈ ਕਿ ਅਸੀਂ ਖਾਧਾ ਪੀਤਾ ਸਾਨੂੰ ਪਚ ਰਿਹਾ ਹੈ, ਵਾਹਿਗੁਰੂ ਸ਼ੁਕਰ ਹੈ ਕਿ ਅਸੀਂ ਕੋਈ ਦਵਾਈ ਨਹੀਂ ਖਾ ਰਹੇ। ਸ਼ੁਕਰਾਨਾ ਤਾਂ ਕਿਸੇ ਵੀ ਤਰ੍ਹਾਂ ਕਰ ਸਕਦੇ, ਉਹ ਵੀ ਘੱਟ ਹੈ। ਕਿੰਨੀ ਵਾਰ ਕਰੋਗੇ ਸ਼ੁਕਰਾਨਾ? ਹਰ ਇੱਕ ਇੱਕ ਸਾਹ 'ਤੇ ਸ਼ੁਕਰਾਨਾ ਬਣਦਾ ਹੈ। ਵੇਖਿਆ ਜਾਵੇ ਤਾਂ ਦੁਨੀਆ 'ਤੇ ਦੇਖੋ, ਜਿਵੇਂ ਆਪਾਂ ਦੇਖਦੇ ਹਾਂ ਕਿ ਥੋੜ੍ਹੇ ਕੁ ਦਿਨ ਪਹਿਲਾਂ ਇੱਕ ਵੀਡੀਓ ਆਈ ਸੀ, ਜਿਸ ਵਿੱਚ ਕਿ ਇੱਕ ਬਹੁਤ ਹੀ ਉੱਚੀ ਪਦਵੀ ਦਾ ਬੰਦਾ, ਮਤਲਬ ਬਹੁਤ ਸਰਕਾਰੀ ਨੌਕਰੀ ਵਧੀਆ ਬੰਦਾ ਖਾਣਾ ਖਾਣ ਲੱਗਦਾ ਹੈ। ਹਜੇ ਉਸਨੇ ਬੁਰਕੀ ਤੋੜਨੀ ਹੁੰਦੀ ਹੈ ਕਿ ਉਹ ਆਪਣੇ ਸਵਾਸ ਛੱਡ ਦਿੰਦਾ। ਦੇਖੋ, ਪਰਮਾਤਮਾ ਦੀ ਇਹ ਹੈ ਕਿ ਉਸਨੇ ਖਾਣਾ ਲਿਆਂਦਾ ਹੈ, ਹੁਣ ਖਾਣੇ ਦੇ ਸਾਹਮਣੇ ਬੈਠ ਗਿਆ ਹੈ, ਉਸਨੂੰ ਭੁੱਖ ਲੱਗੀ ਹੈ, ਪਰ ਵੇਖੋ ਬੁਰਕੀ ਤੋੜਨ ਲੱਗਿਆ ਹੀ ਉਸਦੀ ਸਵਾਸ ਨਿਕਲ ਗਈ। ਇਹ ਵੀ ਵੇਖੋ ਨਾ, ਹੁਕਮ ਨਹੀਂ ਨਾ ਹੋਇਆ Waheguru ਦਾ ਕਿ ਬੁਰਕੀ ਮੂੰਹ ਦੇ ਅੰਦਰ ਜਾਵੇ। ਇੱਦਾਂ ਹੁੰਦਾ ਹੈ ਖਾਲਸਾ ਜੀ। ਵੇਖੋ, ਦੁਨੀਆ 'ਤੇ ਹਰ ਰੋਜ਼ ਨਵੀਂ ਤੋਂ ਨਵੀਂ ਗੱਲ ਵਿਚਰਦੀ ਹੈ। ਪਾਠੀ ਸਿੰਘ ਪਾਠ ਕਰ ਰਹੇ ਸਨ, ਪਾਠ ਕਰਦੇ ਕਰਦੇ ਹੀ ਸਵਾਸ ਛੱਡ ਗਏ। ਪਤਾ ਉਦੋਂ ਲੱਗਦਾ ਹੈ ਜਦੋਂ ਬੰਦਾ ਗਿਰ ਜਾਂਦਾ ਹੈ, ਜਦੋਂ ਬੰਦੇ ਦਾ ਸਾਹ ਖਤਮ ਹੋ ਜਾਂਦੇ ਹਨ। ਫਿਰ ਜਦੋਂ ਦੇਖੀਦਾ ਨਾ, ਇਹੋ ਜਿਹੀਆਂ ਘਟਨਾਵਾਂ ਦਿਨ ਪ੍ਰਤੀ ਦਿਨ ਆਪਾਂ ਦੇਖਦੇ ਹਾਂ, ਹਰ ਰੋਜ਼ YouTube 'ਤੇ ਆਉਂਦੀਆਂ ਹਨ, ਅਤੇ ਮਨ ਨੂੰ ਬਹੁਤ ਲੱਗਦਾ ਹੈ ਕਿ ਗੁਰਦੁਆਰੇ ਘਰ ਜਿਹੜਾ ਪੂਰਾ ਹੁੰਦਾ ਹੈ ਜਾਂ ਸਵਾਸ ਛੱਡਦਾ ਹੈ, ਅਸੀਂ ਕਹਿੰਦੇ ਹਾਂ ਬਹੁਤ ਵਧੀਆ ਵੀ ਹਾਏ ਗੁਰੂ ਘਰ ਉਸਦੀ ਜਾਨ ਨਿਕਲੀ ਹੈ ਜਾਂ ਗੁਰੂ ਘਰ ਉਸਨੇ ਸਵਾਸ ਛੱਡੇ ਹਨ। ਪਰ ਵੇਖੋ, ਕਈ ਇਹੋ ਜਿਹੇ ਬੇਮੌਤੀਆਂ ਮੌਤਾਂ ਹੀ ਮਰ ਜਾਂਦੇ ਨੇ, ਐਕਸੀਡੈਂਟ ਹੁੰਦੇ ਨੇ, ਹਜੇ ਜਵਾਨ ਹੀ ਹੁੰਦੇ ਹਨ, ਕੋਈ ਦੁਨੀਆ ਵੀ ਨਹੀਂ ਵੇਖੀ ਹੁੰਦੀ ਇੰਨੀ ਜ਼ਿਆਦਾ। ਪਰ ਵੇਖੋ, ਕਰਨੀ ਆਪੋ ਆਪਣੀ, ਕੇ ਨੇੜੇ ਕੇ ਦੂਰ ਕਹਿੰਦੇ ਆ ਨਾ, ਉਹੀ ਗੱਲ ਹੁੰਦੀ ਹੈ ਕਿ ਜਿਹੜਾ ਠਾਕੁਰ ਹੈ ਨਾ, ਜਿਹੜਾ ਆਪਣਾ ਸਤਿਗੁਰ ਹੈ, ਉਹਨੇ ਆਪੇ ਹੀ ਜੋ ਕਰਨਾ ਹੈ ਨਾ, ਉਸਨੇ ਉੱਥੇ ਹੀ ਮਿੱਥਿਆ ਹੁੰਦਾ ਹੈ। ਕਹਿੰਦੇ ਕਈ ਗੱਲਾਂ 'ਚ ਇਹ ਕਹਿ ਦਿੰਦੇ ਆ ਕਿ ਹੋਣੀ ਉੱਥੇ ਲੈ ਜਾਂਦੀ ਹੈ। ਜੀ ਕੋਈ ਹੋਣੀ ਉੱਥੇ ਨਹੀਂ ਲੈ ਜਾਂਦੀ, ਜੋ ਕਿਸਮਤ 'ਚ ਲਿਖਿਆ ਹੁੰਦਾ ਹੈ ਉਹ ਉੱਥੇ ਹੀ ਜਾ ਕੇ ਹੁੰਦਾ ਹੈ। ਕਈਆਂ ਨੇ ਰਾ ਦਿਨੇ ਵਿਚਾਰੇ ਕੰਮ ਕਰਦੇ ਹੁੰਦੇ ਹਨ ਅਤੇ ਰਾਤ ਨੂੰ ਸੁਣੀਦਾ ਹੈ ਜੀ ਫਲਾਣਾ ਸਿੰਘ ਮੁੱਕ ਗਿਆ ਹੈ। ਦੇਖੋ ਵੀ ਅਗਲੇ ਨੇ ਦਿਨ ਦੇਖਣਾ ਹੀ ਨਹੀਂ ਸੀ, ਰਾਤ ਹੀ ਪੂਰਾ ਹੋ ਗਿਆ। ਇਹ ਵੀ ਕਰਮਾਂ 'ਚ ਹੀ ਹੁੰਦਾ ਹੈ, ਪਰ ਕਰਮ ਵੀ ਖੁਦ ਬਣਾਉਣੇ ਪੈਂਦੇ ਨੇ। ਕਈ ਵੇਲੇ ਸਾਡੇ ਕੀਤੇ ਹੋਏ ਕਰਮਾਂ ਦੀ ਸਜ਼ਾ ਸਾਨੂੰ ਮਿਲਦੀ ਹੈ। ਜਿੱਦਾਂ ਵੀ ਜ਼ਿੰਦਗੀ 'ਚ ਬਹੁਤ ਦੁੱਖ ਨੇ, ਸਾਡੀ ਜ਼ਿੰਦਗੀ 'ਚ ਬਹੁਤ ਦੁੱਖ ਨੇ, ਪਰ ਅਸੀਂ ਕੀ ਕਰ ਰਹੇ ਹਾਂ? ਅਸੀਂ ਕਹਿੰਦੇ ਲੈ Waheguru ਨੇ ਕਿਹੜਾ ਸਾਡਾ ਸਾਥ ਦਿੱਤਾ ਹੈ, Waheguru ਨੇ ਕਿਹੜਾ ਸਾਨੂੰ ਖੁਸ਼ ਕੀਤਾ ਹੈ, ਮੈਂ ਕਿਉਂ ਪਾਠ ਕਰਾਂ, ਮੇਰਾ ਤਾਂ ਵਿਸ਼ਵਾਸ ਹੀ ਉੱਠ ਗਿਆ। ਨਹੀਂ, ਸਾਡਾ ਜ਼ੋਰ ਨਹੀਂ ਚੱਲ ਸਕਦਾ Waheguru 'ਤੇ, Waheguru ਖੁਦ ਆਪਣਾ ਜ਼ੋਰ ਸਾਡੇ 'ਤੇ ਚਲਾ ਸਕਦਾ ਹੈ। ਮਨਮੁਖ ਵਿਅਕਤੀ, ਤੂੰ ਕੀ ਸੋਚ ਰਿਹਾ ਹੈ ਕਿ Waheguru ਨੇ ਮੈਨੂੰ ਇੱਦਾਂ ਕੀਤਾ, ਮੈਂ ਨਹੀਂ ਹੁਣ ਪਾਠ ਕਰ ਸਕਦੀ, ਮੈਂ ਨਹੀਂ ਹੁਣ ਨਾਮ ਜਪ ਸਕਦੀ, ਮੈਂ ਨਹੀਂ ਗੁਰਦੁਆਰੇ ਜਾਣਾ ਹੈਗਾ। ਕਈ ਮਨਮੁਖ ਇਹੋ ਜਿਹੇ ਵੀ ਹਨ ਕਿ ਜੇ ਸਾਡੇ 'ਤੇ ਕੋਈ ਦੁੱਖ ਆ ਜਾਵੇ ਨਾ, ਤਾਂ ਅਸੀਂ ਇਹੋ ਜਿਹੀਆਂ ਗੱਲਾਂ ਸੋਚਣ ਲੱਗ ਜਾਂਦੇ ਹਾਂ। ਫਿਰ ਜਦੋਂ ਥੱਕ ਹਾਰ ਜਾਂਦਾ ਹੈ ਨਾ, ਆਖਰੀ ਟਿਕਾਣਾ ਗੁਰਦੁਆਰਾ ਸਾਹਿਬ ਵਿੱਚ ਹੀ ਮਿਲਦਾ ਹੈ। ਜਨਮ ਤੋਂ ਲੈ ਕੇ ਮਰਨ ਤੱਕ, ਸ਼ੁਰੂਆਤ ਤੋਂ ਲੈ ਕੇ ਐਂਡ ਤੱਕ, ਐਂਡਲਾ ਸਾਹ ਕਹਿੰਦੇ ਨਾ ਜਦੋਂ ਬੰਦੇ ਦਾ ਸੰਸਕਾਰ ਕਰਕੇ ਆਉਂਦੇ ਨੇ, ਫਿਰ ਵੀ ਗੁਰਦੁਆਰਾ ਸਾਹਿਬ ਹੀ ਆ ਕੇ ਉਸਦੀ ਢੋਈ ਹੁੰਦੀ, ਉਹਦੇ ਲਈ ਅਰਦਾਸ ਕਰਦੀ ਕਿ Waheguru ਹੁਣ ਜੇ ਸਰੀਰ ਛੱਡ ਗਿਆ ਹੈ ਨਾ, ਇਸ ਦੀ ਆਤਮਾ ਨੂੰ ਆਪਣੇ ਚਰਨਾਂ ਨਾਲ ਲਾਉਣਾ ਸੱਚੇ ਪਾਤਸ਼ਾਹ। ਦੇਖੋ, ਕਿ ਅਸੀਂ ਜਦੋਂ ਜਿੰਦੇ ਜਾਗਦੇ ਹੁੰਦੇ ਹਾਂ, ਅਸੀਂ ਗੁਰਦੁਆਰੇ ਕਦੀ ਜਾਂਦੇ ਨਹੀਂ, ਫਿਰ ਮਰਿਆਂ ਪਿੱਛੋਂ ਅਸੀਂ ਅਰਦਾਸਾਂ ਕਰਦੇ ਹਾਂ ਕਿ Waheguru ਹੁਣ ਉਹਦੀ ਆਤਮਾ ਨੂੰ ਸ਼ਾਂਤੀ ਦੇਈਂ। ਵੇਖੋ ਵੀ ਇਹੋ ਜਿਹੇ ਵੀ ਮਨੁੱਖ ਹਾਂ ਅਸੀਂ ਕਿ ਅਸੀਂ ਜਿੰਦੇ ਜੀ ਕਦੇ ਗੁਰਦੁਆਰੇ ਨਹੀਂ ਗਏ, ਕਦੇ ਅਸੀਂ ਪਾਠ ਨਹੀਂ ਕੀਤਾ, ਕਦੇ ਅਸੀਂ ਸਿਮਰਨ ਨਹੀਂ ਕੀਤਾ, ਕਦੇ ਅਸੀਂ ਕੀਰਤਨ ਨਹੀਂ ਸੁਣਿਆ। ਪਰ ਖਾਲਸਾ ਜੀ, ਕੀਰਤਨ ਤੇ ਸਭ ਤੋਂ ਵੱਡੀ ਦਾਤ ਹੈ ਗੁਰੂ ਦੀ। ਜਿਹੜੇ ਉੱਠ ਕੇ ਗੁਰਦੁਆਰਾ ਸਾਹਿਬ 'ਚ ਲੱਗੇ ਹੋਏ ਦੀਵਾਨ ਜਾਂ ਕੀਰਤਨ ਸੁਣਦੇ ਆ ਨਾ ਖਾਲਸਾ ਜੀ, ਉਹਨਾਂ ਦੇ ਜੀਵਨ 'ਤੇ ਵੀ ਬਹੁਤ ਅਸਰ ਪੈਂਦਾ ਹੈ। ਕੀਰਤਨ ਸੁਣਦੇ ਹਾਂ, ਕੋਈ ਪਾਠੀ ਰਾਗੀ ਕੋਈ ਵੀ ਕਥਾ ਕਰ ਰਿਹਾ ਹੋਵੇ ਨਾ, ਤਾਂ ਉਸਨੂੰ ਧਿਆਨ ਨਾਲ ਸੁਣਨਾ ਚਾਹੀਦਾ ਹੈ। ਜਦੋਂ ਅਸੀਂ ਗੁਰਦੁਆਰਾ ਸਾਹਿਬ ਗਏ ਹਾਂ, ਅਸੀਂ ਬਾਬਾ ਜੀ ਪਾਠ ਕਰਦੇ ਨੇ, ਅਸੀਂ ਅਗਰ ਉਸਨੂੰ ਧਿਆਨ ਨਾਲ ਸੁਣੀਏ ਨਾ, ਤਾਂ ਬਾਬਾ ਜੀ ਸਾਰੀ ਜਿ ਸਾਰੇ ਆ ਸਾਡੇ ਜੀਵਨ ਦੀ ਅਸਲੀ ਸੱਚਾਈ ਉੱਥੇ ਆਉਂਦੀ ਹੈ। ਕਦੇ ਵੀ ਕਿਸੇ ਭੋਗ 'ਤੇ ਗਏ ਹੋ ਜਾਂ ਕਦੇ ਕਿਸੇ ਖੁਸ਼ੀ ਦੇ ਵੇਲੇ ਵੀ ਗਏ ਹੋ ਨਾ, ਤਾਂ ਖਾਲਸਾ ਜੀ ਜੇ ਉੱਥੇ ਕੋਈ ਦੀਵਾਨ ਲੱਗਾ ਹੈ ਜਾਂ ਕੋਈ ਗੁਰਦੁਆਰਾ ਸਾਹਿਬ ਉੱਦਾਂ ਵੀ ਕੋਈ ਦੀਵਾਨ ਜਾਂ ਕੋਈ ਕਥਾਵਾਚਕ ਕਥਾ ਕਰ ਰਿਹਾ ਤਾਂ ਉਸਨੂੰ ਧਿਆਨ ਨਾਲ ਸੁਣਨਾ ਚਾਹੀਦਾ ਹੈ। ਉਸ ਸਮੇਂ ਸਾਨੂੰ ਆਪਣੀ ਕੋਈ ਗੱਲ ਲੈ ਕੇ ਘਰ ਦਾ ਇਸ਼ੂ ਜਾਂ ਕੋਈ ਹੋਰ ਦੂਸਰੇ ਦੀ ਚੁਗਲੀ ਨਹੀਂ ਕਰਨੀ ਚਾਹੀਦੀ, ਕਿਉਂਕਿ ਜੇ ਲੱਗੇ ਹੋਏ ਗੁਰੂ ਦੇ ਦੀਵਾਨ ਦੇ ਵਿੱਚ ਸਾਨੂੰ ਕੁਛ ਨਹੀਂ ਨਾ ਸਮਝ ਆ ਰਿਹਾ ਤਾਂ ਅਸੀਂ ਬੇਅਕਲ ਹਾਂ। ਜੇ ਗੁਰੂ ਦੇ ਲੱਗੇ ਹੋਏ ਦੀਵਾਨ ਵਿੱਚ ਤੁਸੀਂ ਚੁਗਲੀ ਨਿੰਦਿਆ ਛੱਡ ਕੇ ਤੁਸੀਂ Waheguru Waheguru ਦਾ ਸਿਮਰਨ ਕਰਦੇ ਹੋ ਨਾ, ਸਮਝ ਲਓ ਤੁਸੀਂ ਆਪਣਾ ਅਗਲਾ ਰਸਤਾ ਸਾਫ਼ ਕਰ ਰਹੇ ਹੋ ਕਿ Waheguru Waheguru ਦੇ ਨੇੜੇ ਜਾਣ ਦਾ ਰਸਤਾ ਹੋ ਜਾਂਦਾ ਹੈ ਕਿ Waheguru ਦੇ ਇੰਨੇ ਕਰੀਬ ਹਾਂ ਕਿ ਕੀਰਤਨ ਸੁਣਦੇ ਹੋਏ ਵੀ Waheguru Waheguru ਜਾਪ ਕਰਦਾ ਹੈ। ਸਾਨੂੰ ਪਾਠ ਸੁਣਦੇ ਸਮੇਂ ਗੁਰਦੁਆਰੇ ਵਿੱਚ ਬੈਠ ਕੇ ਕੋਈ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਇੱਕ ਦੂਜੇ ਨੂੰ ਹਾਲ ਚਾਲ ਨਹੀਂ ਪੁੱਛਣਾ ਚਾਹੀਦਾ। ਗੁਰੂ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਅਸੀਂ ਉਹਨਾਂ ਨੂੰ ਆਪਣਾ ਦੁੱਖ ਸੁਣਾਉਣ ਆਏ ਹਾਂ, ਅਸੀਂ ਉਹਨਾਂ ਕੋਲੋਂ ਵੱਡੀਆਂ ਵੱਡੀਆਂ ਦਾਤਾਂ ਮੰਗਦੇ ਹਾਂ, ਉੱਠ ਕੇ ਅਰਦਾਸ ਬਾਣੀ ਪਾਠ ਕਰਦੇ ਹਾਂ, ਪਰ ਉਹਦੇ ਵਿੱਚ ਚੁਗਲੀ ਨਿੰਦਿਆ ਬਿਲਕੁਲ ਨਹੀਂ ਕਰਨੀ ਚਾਹੀਦੀ। ਇੱਕ ਦੂਜੇ ਦੇ ਨਾਲ ਕੋਈ ਵੀ ਚੁਗਲੀ ਨਿੰਦਿਆ ਵਾਲੀ ਗੱਲ ਨਹੀਂ ਕਰਨੀ ਚਾਹੀਦੀ। ਬਾਅਦ ਵਿੱਚ ਤੁਸੀਂ ਗੁਰਦੁਆਰੇ ਦੇ ਬਾਅਦ ਨਿਕਲ ਕੇ ਤੁਸੀਂ ਗੱਲ ਕਰ ਸਕਦੇ ਹੋ, ਪਰ ਗੁਰਦੁਆਰੇ ਦੇ ਅੰਦਰ ਇਹੋ ਜਿਹਾ ਸਭ ਕੁਛ ਨਹੀਂ ਕਰਨਾ ਚਾਹੀਦਾ। ਖਾਲਸਾ ਜੀ, ਧੰਨ ਧੰਨ ਬਾਬਾ ਦੀਪ ਸਿੰਘ। ਅੱਗੇ ਅਸੀਂ ਆਪਾਂ ਕਥਾ ਸ਼ੁਰੂ ਕਰਦੇ ਹਾਂ ਜੀ। ਅੱਜ ਦੀ ਜੋ ਕਥਾ ਹੈ ਇੱਕ ਮਾਤਾ ਜੀ ਦੀ ਹੈ। ਉਹ ਮਾਤਾ ਜੀ ਕਹਿੰਦੇ ਕਿ ਮੈਨੂੰ ਐਲਰਜੀ ਦੀ ਬਿਮਾਰੀ ਸੀ, ਕਾਫੀ ਚਿਰਾਂ 'ਚੋਂ ਮੈਂ ਉਸ ਐਲਰਜੀ ਦੀ ਦਵਾਈ ਖਾ ਰਹੀ ਸੀ, ਬਹੁਤ ਹੀ ਜ਼ਿਆਦਾ ਤੰਗ ਸੀ। ਕਹਿੰਦੇ ਪੂਰੇ ਸਰੀਰ 'ਤੇ ਹੀ ਐਲਰਜੀ ਹੋਈ ਸੀ। ਕਹਿੰਦੇ ਕਾਫੀ ਡਾਕਟਰਾਂ ਨੂੰ ਦਿਖਾਉਣ ਤੋਂ ਬਾਅਦ ਵਿੱਚ ਕਈ ਦਵਾਈਆਂ ਖਾਣੀਆਂ, ਉਦੋਂ ਤੱਕ ਆਰਾਮ ਰਹਿਣਾ, ਫਿਰ ਉਹੀ ਹਾਲ ਹੋ ਜਾਣਾ। ਕਹਿੰਦੇ ਕਾਫੀ ਦੇਰ ਤੱਕ ਮੇਰੀ ਦਵਾਈਆਂ ਚੱਲਦੀਆਂ ਰਹੀਆਂ। ਮੈਂ ਵੀ ਬਹੁਤ ਕਹਿੰਦੇ ਤੰਗ ਰਹਿੰਦੀ ਸੀ ਕਿ ਸਰੀਰ ਪੂਰੇ 'ਤੇ ਐਲਰਜੀ ਹੁੰਦੀ ਸੀ, ਖੁਰਕ ਹੋਣ ਲੱਗ ਪੈਣੀ, ਫਿੰਸੀਆਂ ਨਿਕਲ ਜਾਣੀਆਂ। ਕਹਿੰਦੇ ਕੋਈ ਮੌਸਮ ਦਾ ਪਤਾ ਨਾ ਲੱਗਣਾ, ਹਰ ਮੌਸਮ 'ਚ ਐਵੇਂ ਹੀ ਹੋਣਾ।
ਕਹਿੰਦੇ ਕਿ ਮੈਂ ਗੁਰਦੁਆਰਾ ਸਾਹਿਬ ਜਾਂਦੀ, ਮੈਂ ਬੈਠ ਕੇ ਉੱਥੇ ਕੀਰਤਨ ਸੁਣਦੀ ਪਈ ਸੀਗੀ ਅਤੇ ਗੁਰਦੁਆਰਾ ਸਾਹਿਬ ਬਾਬਾ ਜੀ ਦੀ ਪਾਠ ਕਰ ਕੀਰਤਨ ਸੁਣਦੇ ਹੋਏ, ਮੈਂ ਪਾਠ ਕਰਦੇ ਹੋਏ ਇਹ ਗੱਲ ਸੁਣੀ ਕਿ ਹੇ ਸਿੱਖਾ, ਜੇ ਤੈਨੂੰ ਕੋਈ ਦੁੱਖ ਰੋਗ ਬਿਮਾਰੀ ਹੈ ਤਾਂ ਤੂੰ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਦੇ ਗੁਰਦੁਆਰਾ ਸਾਹਿਬ ਜਾ ਕੇ ਉੱਥੋਂ ਦੇਗ ਦਾ ਘਿਓ ਘਰ ਵਾਸਤੇ ਲਿਆ ਅਤੇ ਜਿੱਥੇ ਵੀ ਤੈਨੂੰ ਕੋਈ ਇਹੋ ਜਿਹੀ ਲਾ ਇਲਾਜ ਬਿਮਾਰੀ ਹੈ ਨਾ, ਅਤੇ ਤੂੰ ਉੱਥੇ ਉਹਨੂੰ ਸ਼ਰਧਾ ਨਾਲ ਲਾਏਂਗਾ। ਕਹਿੰਦੇ ਹੈ ਨਾ, ਗੁਰਦੁਆਰੇ ਸਾਹਿਬ ਜਾ ਕੇ ਬੇਰੀ ਦਾ ਇੱਕ ਪੱਤਾ ਹੀ ਤੁਸੀਂ ਸ਼ਰਧਾ ਨਾਲ ਲੈ ਆਵੋ ਨਾ ਘਰੇ ਕਿ Waheguru ਨੇ ਮੈਨੂੰ ਦਾਤ ਦਿੱਤੀ ਹੈ, ਤਾਂ ਉਹ ਬੇਰੀ ਦਾ ਪੱਤਾ ਹੀ ਇੰਨੀ ਕਰਾਮਾਤ ਕਰੇਗਾ ਕਿ ਜਿਵੇਂ ਜਿਵੇਂ ਤੁਸੀਂ ਸੋਚਦੇ ਹੋ ਨਾ, ਉਵੇਂ ਉਵੇਂ ਹੀ ਹੋਏਗਾ, ਕਿਉਂਕਿ ਤੁਸੀਂ ਤੁਹਾਡੀ ਸ਼ਰਧਾ ਉਹਦੇ ਪ੍ਰਤੀ ਇੰਨੀ ਹੈ, ਤੁਹਾਡੀ ਇੰਨੀ ਸ਼ਰਧਾ, ਇੰਨਾ ਪ੍ਰੇਮ ਹੈ ਆਪਣੇ ਗੁਰੂ ਪ੍ਰਤੀ ਕਿ ਉਸ ਦਾ ਇੱਕ ਕਿਣਕਾ ਵੀ ਤੁਹਾਨੂੰ ਲੱਗਦਾ ਹੈ ਕਿ ਗੁਰੂ ਸਾਕਸ਼ਾਤ ਨੇ। ਅਤੇ ਇਸ ਤਰ੍ਹਾਂ ਮਾਤਾ ਜੀ ਨੇ ਸੁਣਿਆ ਹੈ। ਮਾਤਾ ਜੀ ਕਹਿੰਦੇ ਕਿ ਮੈਂ ਮਨ ਬਣਾ ਲਿਆ ਕਿ ਹੁਣ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਜ਼ਰੂਰ ਜਾਵਾਂਗੀ। ਕਹਿੰਦੇ ਮਾਤਾ ਜੀ ਨੇ ਕੁਝ ਦੇਰ ਨਾ ਕੀਤੀ, ਕਿਉਂਕਿ ਸਰੀਰਕ ਪੱਖੋਂ ਤੰਗ ਤਾਂ ਸੀਗੇ ਹੀ। ਕਹਿੰਦੇ ਚਲੋ ਕੋਈ ਗੱਲ ਨਹੀਂ, ਪਰ ਮੈਂ ਮੇਰੀ ਬਹੁਤ ਤਮਾ ਹੋਈ ਹੈ, ਮੈਂ ਕਥਾ ਵਿੱਚ ਸੁਣਿਆ ਹੈ, ਮੈਨੂੰ ਬਹੁਤ ਦਿਲ ਕਰ ਰਿਹਾ ਕਿ ਮੈਂ ਵੀ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਕਰਕੇ ਆਵਾਂ ਅਤੇ ਜੋਤ ਦਾ ਘਿਓ ਘਰ ਵਿੱਚ ਲੈ ਕੇ ਆਵਾਂ। ਕਹਿੰਦੇ ਕਿ ਮਾਤਾ ਜੀ ਘੱਟ ਹੀ ਗੁਰਦੁਆਰਾ ਸਾਹਿਬ ਜਾਂਦੇ ਸੀ, ਪਰ ਕਹਿੰਦੇ ਜਿਸ ਦਿਨ ਤੋਂ ਉਹਨਾਂ ਨੇ ਕਥਾ ਸੁਣਨੀਆਂ ਸ਼ੁਰੂ ਕੀਤੀਆਂ ਨਾ, ਮਾਤਾ ਜੀ ਦਾ ਐਸਾ ਦਿਲ ਲੱਗਾ, ਐਸਾ ਦਿਲ ਲੱਗਾ, ਕਦੀ ਅੱਧਾ ਘੰਟਾ ਵੀ ਨਹੀਂ ਸੀ ਬੈਠਦੇ ਅਤੇ ਸੁਣਦੇ, ਅਤੇ ਕਦੀ ਹੁਣ ਸੋ ਜਦ ਤੱਕ ਉਹ ਕਥਾ ਨਾ ਸੁਣਨ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਧਾਰਮਿਕ ਕਥਾ ਸੁਣ ਕੇ, ਤਾਂ ਤੱਕ ਕਹਿੰਦੇ ਕਿ ਮੈਨੂੰ ਨੀਂਦ ਨਹੀਂ ਆਉਂਦੀ ਸੀ। ਇੰਨਾ ਮਨ ਰੁੱਝਣ ਲੱਗ ਪਿਆ, ਗੁਰੂ ਨਾਲ ਜੁੜਨ ਲੱਗ ਪਿਆ, ਪਾਠ ਦੀ ਕਥਾ ਸੁਣਨੀ, ਕੋਈ ਪਾਠ ਲਗਾ ਕੇ ਚੌਵੀ ਘੰਟੇ ਕਹਿੰਦੇ ਵੀ ਮਤਲਬ ਕਥਾ ਸਿਮਰਨ ਸੁਣਦੇ ਹੀ ਰਹਿਣਾ, ਵੀ ਮਨ ਇੰਨਾ ਸ਼ਾਂਤ ਹੋਣ ਲੱਗ ਗਿਆ। ਕਹਿੰਦੇ ਮਾਤਾ ਜੀ ਗੁਰਦੁਆਰਾ ਸਾਹਿਬ ਗਏ। ਕਹਿੰਦੇ ਉਸ ਦਿਨ ਸੰਡੇ ਵਾਲਾ ਦਿਨ ਸੀ, ਐਤਵਾਰ ਸੀ ਅਤੇ ਚੁਪਹਿਰਾ ਸਾਹਿਬ ਦੀਆਂ ਸੰਗਤਾਂ ਹਾਜ਼ਰੀ ਭਰ ਰਹੀਆਂ ਸੀ। ਅਤੇ ਕਹਿੰਦੇ ਕਿ ਗੁਰਦੁਆਰਾ ਸਾਹਿਬ 'ਚੋਂ ਕਹਿੰਦੇ ਮਾਤਾ ਜੀ ਨੇ ਜੋਤ ਦਾ ਘਿਓ ਲਿਆ ਅਤੇ ਉੱਥੇ ਵੀ ਜੋਤ 'ਚ ਘਿਓ ਪਾਇਆ ਅਤੇ ਘਰ ਵਾਸਤੇ ਵੀ ਲੈ ਲਿਆ। ਕਹਿੰਦੇ ਉਸ ਤੋਂ ਬਾਅਦ ਮਾਤਾ ਜੀ ਨੇ ਅਰਦਾਸ ਕਰਵਾਈ ਬਾਬਾ ਜੀ ਤੋਂ, ਪਾਠੀ ਸਿੰਘ ਕੋ, ਕਿ ਹੇ ਵੀ ਮੇਰੇ ਸਰੀਰ 'ਤੇ ਇਹ ਵੀ ਆਹ ਸਰੀਰ ਮੈਨੂੰ ਚਮੜੀ ਦਾ ਰੋਗ ਹੈ, ਵੀ ਮੇਰਾ Waheguru ਕਿਤੇ ਠੀਕ ਨਹੀਂ ਹੋ ਰਿਹਾ। ਕਹਿੰਦੇ ਮਾਤਾ ਜੀ ਨੇ ਨਾ ਅਰਦਾਸ ਕੀਤੀ Waheguru ਅੱਗੇ ਕਿ ਬਾਬਾ ਜੀ ਮੇਰੀ ਇਹ ਠੀਕ ਕਰ ਦਿਓ, ਮੈਂ ਪੰਜ ਵਾਰ ਜ਼ਰੂਰ ਆਵਾਂਗੀ ਸੱਚੇ ਪਾਤਸ਼ਾਹ, ਮੈਨੂੰ ਇੰਨਾ ਜੋਗਾ ਕਰ ਦਿਓ ਕਿ ਮੈਂ ਖੁਦ ਤੁਰ ਕੇ ਤੁਹਾਡੇ ਦਰਬਾਰ 'ਤੇ ਆਇਆ ਕਰਾਂ। ਮੈਂ ਬਹੁਤ ਮੁਸ਼ਕਿਲ ਨਾਲ ਆਈ ਹਾਂ, ਵੀ ਮੈਂ ਠੀਕ ਹੋ ਕੇ Waheguru ਤੁਹਾਡੇ ਦਰਬਾਰ 'ਤੇ ਆਇਆ ਕਰਾਂ ਅਤੇ ਆਪਣਾ ਚੁਪਹਿਰਾ ਕੱਟਿਆ ਕਰਾਂ। ਮਾਤਾ ਜੀ ਕਹਿੰਦੇ ਅਰਦਾਸ ਕਰਾਈ, ਚੁਪਹਿਰਾ ਸਾਹਿਬ 'ਚ ਬੈਠੇ ਬੈਠੇ ਤਾਂ ਬਹੁਤ ਤੰਗ ਸੀ, ਕਿਉਂਕਿ ਪੂਰਾ ਪਿੰਡਾ ਹੀ ਛਿੱਲਿਆ ਹੋਇਆ ਸੀ ਫਿੰਸੀਆਂ ਵਗੈਰਾ ਨਾਲ, ਚਮੜੀ ਦਾ ਰੋਗ ਸੀ। ਅਤੇ ਮਾਤਾ ਜੀ ਕੱਪੜੇ ਵੀ ਥੋੜ੍ਹੇ ਖੁੱਲ੍ਹੇ ਖੁੱਲ੍ਹੇ ਪਾਉਂਦੇ ਸਨ, ਵੀ ਐਵੇਂ ਮਾਤਾ ਜੀ ਨੂੰ ਲੱਗਦਾ ਸੀ ਕਿ ਹੁਣ ਮੈਨੂੰ ਕੋਈ ਮੇਰੇ ਤੋਂ ਮੇਰੇ ਸਰੀਰ ਨੂੰ ਫਿੰਸੀਆਂ ਫੋੜੇ ਦੇਖ ਕੇ ਮੇਰੇ ਤੋਂ ਕੋਈ ਨਫ਼ਰਤ ਨਾ ਕਰੇ, ਪਰ ਦੇਖੋ ਗੁਰਦੁਆਰਾ ਸਾਹਿਬ ਵਿੱਚ ਜਿਵੇਂ ਵੀ ਕੋਈ ਆਉਂਦਾ ਹੈ ਨਾ, ਜਿਵੇਂ ਦਾ ਵੀ ਕੋਈ ਬਣ ਕੇ ਆਉਂਦਾ ਹੈ, ਕੋਈ ਕਿਸੇ ਤੋਂ ਨਫ਼ਰਤ ਨਹੀਂ ਕਰਨੀ ਚਾਹੀਦੀ। ਕਿਸੇ ਨੇ ਮਾੜੇ ਕੱਪੜੇ ਪਾਏ ਹੁੰਦੇ ਹਨ, ਉਹ ਉਹਦੀ ਆਪਣੀ ਓਨੀ ਕੁ ਹੁੰਦੀ ਹੈ ਹੈਸੀਅਤ। ਕਿਸੇ ਨੇ ਬਹੁਤ ਹੀ ਵਧੀਆ ਕੱਪੜੇ ਪਾਏ ਹੁੰਦੇ ਨੇ, ਇਹ ਵੀ ਉਹਦੀ ਆਪਣੀ ਹੈਸੀਅਤ ਹੁੰਦੀ ਹੈ। ਪਰਮਾਤਮਾ ਨੇ ਹਰ ਇੱਕ ਨੂੰ ਵੱਖਰੇ ਵੱਖਰੇ ਬਣਾਇਆ ਹੈ, ਵੱਖੋ ਵੱਖਰੇ ਉਸਦੇ ਕਰਮ ਹਨ, ਵੱਖੋ ਵੱਖਰੇ ਹੀ ਉਸਦੇ ਕੋਲ ਧਨ ਦੌਲਤ ਹਨ। ਕਿਸੇ ਕੋਲ ਬਰਾਬਰ ਨਹੀਂ ਹੈ, ਸਭ ਕੋ ਅਲੱਗ ਅਲੱਗ ਹੈ ਆਪੋ ਆਪਣੇ ਕਰਮਾਂ ਦਾ। ਪਰਮਾਤਮਾ ਨੇ ਸਿਰਫ ਇੱਕ ਬੰਦਾ ਇੱਕੋ ਜਿਹਾ ਬਣਾਇਆ ਹੈ, ਜਿਸ ਨੂੰ ਕੋਈ ਕਮੀ ਨਹੀਂ ਛੱਡੀ। ਪਰਮਾਤਮਾ ਨੇ ਸਭ ਨੂੰ ਇੱਕੋ ਜਿਹਾ ਸਰੀਰ ਦਿੱਤਾ ਹੈ, ਪਰਮਾਤਮਾ ਨੇ ਸਭ ਨੂੰ ਇੱਕੋ ਜਿਹਾ ਹੀ ਬਣਾਇਆ ਹੈ। ਪਰਮਾਤਮਾ ਨੇ ਕੋਈ ਭੇਦਭਾਵ ਨਹੀਂ ਕੀਤਾ ਸਾਡੇ 'ਚ। ਇਹ ਤਾਂ ਬਾਅਦ ਵਿੱਚ ਅਸੀਂ ਖੁਦ ਕਰਦੇ ਹਾਂ ਭੇਦਭਾਵ ਵੀ ਫਲਾਣੇ ਗਰੀਬ ਹੈ ਅਤੇ ਫਲਾਣਾ ਅਮੀਰ ਹੈ, ਫਲਾਣਾ ਕਾਲਾ ਹੈ ਅਤੇ ਗੋਰਾ ਹੈ, ਇਹ ਜਾਤ ਹੈ, ਇਹ ਪਾਤ ਹੈ। ਪਰ ਬਾਬਾ ਜੀ ਨੇ ਕੋਈ ਜਾਤ ਪਾਤ ਨਹੀਂ ਬਣਾਈ, ਕੋਈ ਗੋਤ ਨਹੀਂ ਬਣਾਈ, ਕੋਈ ਕੁਛ ਨਹੀਂ ਬਣਾਇਆ, ਜੋ ਕੋਈ ਧਰਮ ਨਹੀਂ। ਸਾਰਿਆਂ ਨੂੰ ਕਿਹਾ ਕਿ ਸਭ ਮਿਲ ਜੁਲ ਕੇ ਰਹਿਣ। ਕਹਿੰਦੇ ਕਿ ਮਾਤਾ ਜੀ ਚਲੋ ਚੁਪਹਿਰਾ ਕੱਟ ਕੇ ਘਰੇ ਆਏ। ਕਹਿੰਦੇ ਮਾਤਾ ਜੀ ਨੇ ਜੋਤ ਜਗਾਈ, ਜੋਤ ਜਗਾ ਕੇ ਮਾਤਾ ਜੀ ਨੇ ਪਾਠ ਕਰਨਾ ਸ਼ੁਰੂ ਕੀਤਾ। ਪਾਠ ਕਰਦੇ ਫੋਨ ਦੇ ਵਿੱਚ ਵੀ ਹੁਣ ਬਾਣੀ ਚਲਾ ਕੇ ਕਥਾ ਸੁਣਦੇ ਰਹਿੰਦੇ, ਕਦੇ ਕਿਸੇ ਬਾਬੇ ਦੀ ਅਤੇ ਕਦੇ ਕਿਸੇ ਬਾਬੇ ਦੀ। ਬਹੁਤ ਮਨ ਨੂੰ ਕਹਿੰਦੇ ਸਕੂਨ ਮਿਲਦਾ ਸੀ। ਕਥਾ ਦੇ ਵਿੱਚ ਇੰਨਾ ਰੁੱਝਣ ਲੱਗ ਪਏ, ਕਦੀ ਕੋਈ ਕਥਾ ਸੁਣਦੇ ਸੀ, ਮਨ 'ਚ ਬਹੁਤ ਪ੍ਰਭਾਵ ਪਾ ਜਾਂਦਾ ਹੈ। ਕਹਿੰਦੇ ਕੋਈ ਜੇ ਆਪਾਂ ਕਥਾ ਸੁਣੀ ਹੋਵੇ ਨਾ, ਉਹਦੀ ਇੱਕ ਛਾਪ ਮਨ 'ਤੇ ਰਹਿ ਜਾਂਦੀ ਹੈ ਵੀ ਹਾਂ, ਮੈਂ ਉਹ ਕਥਾ 'ਚ ਇੱਦਾਂ ਸੁਣਿਆ ਸੀ। ਵੇਖੋ, ਆਪਣਾ ਜੋ ਮਨ ਹੈ ਨਾ, ਇਹ ਬਹੁਤ ਭਟਕਦਾ ਹੈ, ਇਸ ਨੂੰ ਕਾਬੂ ਕਰਨਾ ਬਹੁਤ ਔਖਾ ਹੈ। ਸਭ ਤੋਂ ਪਹਿਲਾਂ ਤਾਂ ਆਪਣੇ ਮਨ ਨੂੰ ਸ਼ਾਂਤ ਕਰੋ। ਆਹ ਜਿਹੜੇ ਵਿਕਾਰਾਂ ਦੇ ਪਿੱਛੇ ਘਿਰਿਆ ਹੋਇਆ ਹੈ, ਹਾਏ ਪੈਸਾ, ਧਨ ਦੌਲਤ, ਕਿਸੇ ਵੀ ਤਰ੍ਹਾਂ ਜੇ ਤੁਹਾਡਾ ਸਰੀਰ ਤੰਦਰੁਸਤ ਹੈ ਤਾਂ ਤੁਹਾਡੇ ਕੋਲ ਸਭ ਕੁਛ ਹੈ Waheguru ਦਾ ਦਿੱਤਾ। ਇਸ ਕਰਕੇ ਕਹਿੰਦੇ ਮਾਤਾ ਜੀ ਨੇ ਹੁਣ ਰੋਜ਼ ਨਾ ਘਿਓ ਲਾਉਣਾ ਸ਼ੁਰੂ ਕਰਤਾ ਆਪਣੇ ਪਿੰਡੇ 'ਤੇ, ਪੂਰੀ ਬੋਡੀ 'ਤੇ, ਸਰੀਰ 'ਤੇ ਘਿਓ ਲਾਉਣਾ ਸ਼ੁਰੂ ਕਰਤਾ। ਫਿਰ ਕਹਿੰਦੇ ਕਿ ਹੌਲੀ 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 ਨਾ ਮਾਤਾ ਜੀ ਨੂੰ ਫਰਕ ਲੱਗਣ ਲੱਗ ਪਿਆ, ਬਹੁਤ ਵਧੀਆ ਹੋ ਗਿਆ ਮਾਤਾ ਜੀ ਦਾ। ਅਤੇ ਕਹਿੰਦੇ ਕਿ ਮਾਤਾ ਜੀ ਨੇ ਪਰਮਾਤਮਾ ਦਾ ਸਿਮਰਨ ਕੀਤਾ। ਮਾਤਾ ਜੀ ਨੇ ਸੁਖਮਨੀ ਸਾਹਿਬ ਦੇ ਪਾਠ ਸ਼ੁਰੂ ਕੀਤੇ। ਸੁਖਮਨੀ ਸਾਹਿਬ ਦੇ ਪਾਠ ਕਰਦੇ ਸੀ। ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਣਨਹਾਰ, ਜਾ ਕੇ ਸਿਮਰਨ ਉਰਧੀਏ ਨਾਨਕ ਤਿਸ ਬਲਿਹਾਰ। ਵੀ Waheguru ਅੱਗੇ ਸ਼ੁਕਰ ਕੀਤਾ ਅਤੇ Waheguru ਸੱਚੇ ਪਾਤਸ਼ਾਹ ਵੀ ਮੇਰੀ ਜਿਹੜੀ ਮਨ ਦੀ ਲਿਵ ਹੈ ਨਾ, ਇਹ ਤੁਹਾਡੇ ਨਾਲ ਜੁੜ ਜੇ। ਹੇ ਪ੍ਰਭੂ, ਮੇਰਾ ਮਨ ਤੁਹਾਡੇ ਨਾਲ ਜੁੜ ਜਾਵੇ, ਵੀ ਮੈਂ ਪਾਠ ਕਰਿਆ ਕਰਾਂ ਸੱਚੇ ਪਾਤਸ਼ਾਹ। ਕਹਿੰਦੇ ਮਾਤਾ ਜੀ ਨੇ ਨਾ ਰੋਜ਼ ਪਾਠ ਕਰਨੇ, ਕਥਾ ਸੁਣਨੀ, ਮਨ ਨੂੰ ਬਹੁਤ ਸਕੂਨ ਲੱਗ ਹੋਣਾ ਮਿਲਣਾ ਕਰਨਾ ਕਿ ਹਾਂ ਪਰਮਾਤਮਾ, ਤੁਸੀਂ ਮੈਨੂੰ ਠੀਕ ਕੀਤਾ ਹੈ। ਕਹਿੰਦੇ ਹੁਣ ਮਾਤਾ ਜੀ ਰੋਜ਼ਾਨਾ ਸਵੇਰੇ ਉੱਠ ਕੇ ਗੁਰਦੁਆਰਾ ਸਾਹਿਬ ਜਾਂਦੇ, ਤੁਰਦੇ ਫਿਰਦੇ, ਅਤੇ ਉਹਨਾਂ ਨੂੰ ਐਵੇਂ ਲੱਗਦਾ ਕਿ ਬਸ ਹੁਣ ਮੈਂ ਬਿਲਕੁਲ ਠੀਕ ਹਾਂ। ਸਰੀਰ ਹੌਲਾ ਲੱਗਣ ਲੱਗ ਪਿਆ, ਆਪਣੇ ਆਪ ਨੂੰ ਸਰੀਰ ਬਹੁਤ ਵਧੀਆ ਲੱਗਣ ਲੱਗ ਪਿਆ। ਹੌਲੀ ਹੌਲੀ ਜ਼ਖਮ ਠੀਕ ਹੋਣੇ ਸ਼ੁਰੂ ਹੋ ਗਏ, ਹੌਲੀ ਹੌਲੀ ਵੀ ਮਤਲਬ ਕਹਿੰਦੇ ਨਾ ਵੀ ਪੂਰਾ ਇਲਾਜ ਹੋ ਗਿਆ ਮਾਤਾ ਜੀ ਦਾ, ਵੀ ਜਿਹੜਾ ਕਈਆਂ ਸਾਲਾਂ ਤੋਂ ਰੋਗ ਨਹੀਂ ਸੀ ਟੁੱਟ ਰਿਹਾ, ਉਹ ਜੋਤ ਦੇ ਘਿਓ ਦੇ ਨਾਲ ਬਿਲਕੁਲ ਠੀਕ ਹੋ ਗਿਆ। ਵੇਖੋ ਕਿੰਨੀ ਸ਼ਰਧਾ ਹੋਣੀ ਆ ਮਾਤਾ ਜੀ ਦੀ।
ਇਹ ਸਭ ਕੁਛ ਬੰਦੇ ਦੀ ਸ਼ਰਧਾ 'ਤੇ ਹੁੰਦਾ ਹੈ ਕਿ Waheguru, ਮੈਂ ਤੁਹਾਡੇ ਹੱਥ ਆਪਣੀ ਡੋਰੀ ਫੜਾਈ ਹੈ ਸੱਚੇ ਪਾਤਸ਼ਾਹ, ਹੁਣ ਜੋ ਤੁਸੀਂ ਕਰੋਗੇ ਉਹ ਮੈਨੂੰ ਮਨਜ਼ੂਰ ਹੋਏਗਾ। ਜਦੋਂ ਅਸੀਂ ਨਿਮਾਣੇ ਹੋ ਜਾਂਦੇ ਹਾਂ ਨਾ, ਤਾਂ Waheguru ਬਹੁਤ ਛੇਤੀ ਸੁਣਦਾ ਹੈ। ਕਹਿੰਦੇ ਮਾਤਾ ਜੀ ਤੰਦਰੁਸਤ ਹੋ ਗਏ। ਕਹਿੰਦੇ ਹੁਣ ਮਾਤਾ ਜੀ ਨੇ ਜੋ ਪੰਜ ਚੁਪਹਿਰੇ ਸੁੱਖੇ ਸੀ, ਮਾਤਾ ਜੀ ਹਰ ਐਤਵਾਰ ਨੂੰ ਜਾਂਦੇ, ਬਹੁਤ ਖੁਸ਼ ਸੀ ਮਾਤਾ ਜੀ ਕਿ ਮੈਂ ਤੰਦਰੁਸਤ ਹਾਂ, ਮੇਰੇ ਕੋਲ ਇੱਕ ਦੌਲਤ ਹੈ ਤੰਦਰੁਸਤੀ ਦੀ, ਜੋ ਮੇਰੇ Waheguru ਨੇ ਮੈਨੂੰ ਬਖਸ਼ੀ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰਬਾਰ 'ਤੇ ਜਾਇਆ ਕਰੋ। ਜੇ ਕੋਈ ਪ੍ਰੋਬਲਮ, ਕੋਈ ਵੀ ਮੁਸ਼ਕਿਲ ਹੋਵੇ ਨਾ ਖਾਲਸਾ ਜੀ, ਇੱਕ ਵਾਰ ਨਿਮਾਣੇ ਹੋ ਕੇ ਕਿ ਹੇ Waheguru ਜੀ, ਮੈਨੂੰ ਆਪਣੇ ਚਰਨਾਂ ਨਾਲ ਲਾਓ, ਮੈਨੂੰ ਆਪਣੀ ਬਾਣੀ ਨਾਲ ਜੋੜੋ, ਹੇ Waheguru ਜੀ, ਮੈਂ ਸਿਰਫ ਤੁਹਾਨੂੰ ਚਾਹੁੰਦਾ ਹਾਂ, ਮੈਨੂੰ ਕੋਈ ਤਮਾ ਨਹੀਂ ਹੈ ਪੈਸੇ ਧਨ ਦੌਲਤ ਦੀ, ਜਿਵੇਂ ਰੱਖੋਗੇ Waheguru ਉਵੇਂ ਮੈਂ ਰਹਿ ਲਾਂਗਾ। ਕਹਿੰਦੇ ਕਿ Waheguru ਕਹਿੰਦਾ ਕਿ ਜਿਸ ਨੇ ਮੈਨੂੰ ਹੀ ਮੰਗ ਲਿਆ ਉਹਨੂੰ ਚੀਜ਼ਾਂ ਦੀ ਕੀ ਲੋੜ। ਇਹੀ ਗੱਲ ਹੈ ਨਾ। ਵੇਖੋ ਜੀ, ਅਸੀਂ ਰੱਬ ਨੂੰ ਹੀ ਪਾ ਲਿਆ ਤੇ ਸਾਨੂੰ ਚੀਜ਼ਾਂ ਦੀ ਕੀ ਲੋੜ ਹੈ? ਰੱਬ ਨੇ ਤਾਂ ਆਪੇ ਹੀ ਚੀਜ਼ਾਂ ਦੇ ਦੇਣੀਆਂ ਵਾ। ਜੇ ਰੱਬ ਹੀ ਮਿਲ ਗਿਆ ਤਾਂ ਸਭ ਕੁਛ ਮਿਲ ਗਿਆ। ਇੱਦਾਂ ਦਾ ਆਪਣਾ ਨਿਸ਼ਚੈ ਬਣਾਓ, ਇੱਦਾਂ ਦੀ ਆਪਣੀ ਰੋਜ਼ ਦੀ ਰੂਟੀਨ ਬਣਾਓ ਕਿ Waheguru ਕੋਲੋਂ ਰੱਬ ਨੂੰ ਮੰਗੋ, ਰੱਬ ਨੂੰ ਹੀ ਰੱਬ ਤੋਂ ਮੰਗੋ। ਕਹਿੰਦੇ ਮਾਤਾ ਜੀ ਹੁਣ ਬਿਲਕੁਲ ਠੀਕ ਹੋ ਗਏ। ਵੇਖੋ ਕਿ ਮਾਤਾ ਜੀ ਨੂੰ ਇਹ ਵਿਸ਼ਵਾਸ ਹੋ ਗਿਆ ਕਿ ਦੇਖੋ ਮੈਂ ਇੱਕ ਤਰ੍ਹਾਂ ਚਮਤਕਾਰ ਵਰਗਾ ਕਿ ਮੇਰਾ ਸਰੀਰ ਬਿਲਕੁਲ ਠੀਕ ਹੋ ਗਿਆ, ਮੇਰਾ ਰੋਗ ਬਿਲਕੁਲ ਕੱਟਿਆ ਗਿਆ, ਪਰਮਾਤਮਾ ਬਹੁਤ ਜਲਦੀ ਸੁਣਦੇ ਹਨ। ਉਹ ਮਾਤਾ ਜੀ ਜਦੋਂ ਦੱਸ ਰਹੇ ਸੀ, ਉਹਨਾਂ ਦੀ ਅੱਖਾਂ ਤੋਂ, ਉਹਨਾਂ ਦੇ ਮਨ 'ਚ, ਉਹਨਾਂ ਦੀ ਖੁਸ਼ੀ ਚਿਹਰੇ ਦੀ ਦੇਖ ਕੇ ਬਹੁਤ ਮਨ ਖੁਸ਼ ਹੋਇਆ ਕਿ ਦੇਖੋ ਵੀ ਆਪਾਂ ਫਿਰ ਵੀ ਦੇਖੋ ਡਾਕਟਰਾਂ 'ਤੇ ਹੋਰ ਪੰਡਤਾਂ ਸਾਧੂਆਂ 'ਤੇ ਵੀ ਸਾਡੇ 'ਤੇ ਕੁਛ ਕਰਤਾ ਹੈ। ਵੇਖੋ ਕੀਤਾ ਕਰਾਇਆ ਕਿਸੇ ਨੇ ਨਹੀਂ ਹੁੰਦਾ, ਇਹੋ ਜਿਹਾ ਕਰਨ ਕਰਾਵਣ ਵਾਲਾ ਕੋਈ ਨਹੀਂ ਹੈਗਾ। ਪਰਮਾਤਮਾ ਨੇ ਜੀ ਦੁੱਖ ਪਾਇਆ ਹੈ ਨਾ, ਉਹਦਾ ਇਲਾਜ ਪਰਮਾਤਮਾ ਕੋਲ ਪਹਿਲਾਂ ਹੀ ਹੁੰਦਾ ਹੈ। ਪਹਿਲਾਂ ਪਰਮਾਤਮਾ ਹੱਲ ਲੱਭ ਲੈਂਦੇ ਹਨ ਵੀ ਇਹਦਾ ਹੱਲ ਆਹ ਹੈ। ਫਿਰ ਕਿਸੇ 'ਤੇ ਕੋਈ ਕਹਿੰਦੇ ਨਾ ਪਰਮਾਤਮਾ ਨੇ ਜੇ ਔਖਾ ਸਵਾਲ ਪਾਇਆ ਹੈ ਨਾ ਸਾਨੂੰ, ਤਾਂ ਉਹਦਾ ਜਵਾਬ ਪਹਿਲਾਂ ਹੀ ਰੱਬ ਦੇ ਕੋਲ ਹੁੰਦਾ ਹੈ ਕਿ ਇਸ ਸਵਾਲ ਦਾ ਆਹ ਜਵਾਬ ਹੈ। ਸਿਰਫ ਸਾਨੂੰ ਕੱਢਣਾ ਨਹੀਂ ਆਉਂਦਾ, ਸਾਨੂੰ ਮੰਗਣਾ ਨਹੀਂ ਆਉਂਦਾ, ਸਾਨੂੰ ਉਸ ਹੱਲ ਨੂੰ ਕਰਨਾ ਨਹੀਂ ਆਉਂਦਾ, ਫਿਰ ਅਸੀਂ ਪਛਤਾਉਂਦੇ ਹਾਂ। ਕਿਉਂਕਿ ਸਭ ਸਾਰੀਆਂ ਪ੍ਰੋਬਲਮਾਂ ਦਾ ਹੱਲ ਗੁਰਬਾਣੀ ਹੈ। ਇਸ ਕਰਕੇ ਵੱਧ ਤੋਂ ਵੱਧ ਗੁਰਬਾਣੀ ਪੜ੍ਹਿਆ ਕਰੋ, ਗੁਰਬਾਣੀ ਸੁਣਿਆ ਕਰੋ ਅਤੇ ਜਿੰਨਾ ਹੋ ਸਕਦਾ ਹੈ ਮਨ ਵਿੱਚ Waheguru ਦਾ ਸਿਮਰਨ ਕਰਿਆ ਕਰੋ। Waheguru ਜੀ ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ।